ਕਿਸਾਨ ਮੋਰਚਾ ਦੇ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਮਹਾਮੰਤਰੀ ਹੋ। ਅ, ਕਿਸਾਨ ਬਹੁਤ ਜ਼ਿਆਦਾ ਵਿਰੋਧ ਦੇ ਵਿੱਚ ਨੇ, ਕੀ ਅ, ਫਰਕ ਦੇਖਦੇ ਹੋ, ਕਿਉਂ ਇਸ ਤਰੀਕੇ ਦਾ ਜਿਹੜਾ ਪੰਜਾਬ ਦਾ ਮਾਹੌਲ ਬਣਦਾ ਜਾ ਰਿਹਾ?
ਅ, ਕਿਸਾਨਾਂ ਨੂੰ ਤਾਂ ਵਿਰੋਧੀ ਪਾਰਟੀਆਂ ਨੇ ਗੁੰਮਰਾਹ ਕੀਤਾ ਹੋਇਆ ਜੀ। ਜੋ ਮੋਦੀ ਜੀ ਨੇ ਕਿਸਾਨਾਂ ਲਈ ਕਾਨੂੰਨ ਲਿਆਂਦਾ ਸੀ, ਸ਼ਾਇਦ ਆਪਸੀ ਕੋਈ ਤਾਲਮੇਲ ਨਹੀਂ ਅੱਛੀ ਤਰ੍ਹਾਂ ਬਣ ਸਕਿਆ, ਜਿਹਦੇ ਲਈ ਮੋਦੀ ਜੀ ਨੇ ਇਹ ਵੀ ਮਾਫੀ ਮੰਗੀ ਉਦੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ। ਸਾਰੇ ਕਿਸਾਨ ਤਾਂ ਨਹੀਂ, ਕੁਛ ਜਥੇਬੰਦੀਆਂ ਜਿਹੜੀਆਂ ਵਾ ਉਹ ਉਹਨਾਂ ਨੂੰ ਕੁਛ ਦੂਜੀਆਂ ਪਾਰਟੀਆਂ ਨੇ ਗੁੰਮਰਾਹ ਕੀਤਾ ਹੋਇਆ। ਮੋਦੀ ਜੀ ਸਿੱਖ ਧਰਮ ਪ੍ਰਤੀ ਔਰ ਆਪਣੇ ਦੇਸ਼ ਦੇ ਸਭ ਲੋਕਾਂ ਪ੍ਰਤੀ ਬੜੇ ਇੱਕ ਜ਼ਿੰਮੇਵਾਰ ਵਿਅਕਤੀ ਹੈ ਔਰ ਸਿੱਖਾਂ ਨੂੰ ਨਾਲ ਲੈ ਕੇ ਚੱਲਣ ਵਾਲੇ, ਕਿਉਂਕਿ ਸਿੱਖ ਇੱਕ ਤਾਕਤ ਹੈ ਹਿੰਦੁਸਤਾਨ ਦੀ। ਇਸ ਕਰਕੇ ਸਾਰੇ ਬੀਜੇਪੀ ਦੇ ਜਿਹੜੇ ਵਰਕਰ ਜਾਂ ਮੋਦੀ ਸਾਹਿਬ ਜਾਂ ਹੋਰ ਵੀ ਸਾਰੇ ਸਿੱਖ ਕੌਮ ਦਾ ਬਹੁਤ ਸਨਮਾਨ ਕਰਦੇ।
ਦੋਸਤੋ, ਅ, ਚੋਣਾਂ ਦਾ ਬਿਗਲ ਵੱਜ ਚੁੱਕਾ। ਸੱਤਵੇਂ ਫੇਜ਼ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ। ਇੱਕ ਜੂਨ ਦਾ ਦਿਨ ਮੁਕੱਰਰ ਹੈ, ਸ਼ਨੀਵਾਰ ਨੂੰ ਵੋਟਾਂ ਪੈਣੀਆਂ। ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਆਪਣੀ ਆਪਣੀ ਵਿਉਂਤਬੰਦੀ ਕੀਤੀ, ਪ੍ਰਸ਼ਾਸਨ ਨੇ ਸਾਰੀਆਂ ਤਿਆਰੀਆਂ ਕਰ ਲਈਆਂ ਕਿ ਕਿਸ ਤਰੀਕੇ ਨਾਲ ਇਹ ਸਾਰਾ ਕੁਝ ਹੋਣਾ ਔਰ ਤੀਹ ਤਰੀਕ ਨੂੰ ਕੱਲ੍ਹ ਸ਼ਾਮ ਨੂੰ ਛੇ ਵਜੇ ਚੋਣ ਪ੍ਰਚਾਰ ਜਿਹੜਾ ਇਹ ਥੰਮ ਜਾਣਾ। ਸੋ ਕਿਸ ਦਾ ਪਲੜਾ ਭਾਰੀ ਹੈ, ਕਿਸ ਅ, ਵਿਅਕਤੀ ਦੁਆਰਾ ਪ੍ਰਚਾਰ ਦੇ ਵਿੱਚ ਕਿੰਨਾ ਕੁ ਜ਼ੋਰ ਲਗਾਇਆ ਗਿਆ, ਸਾਰਾ ਅ, ਵਿਸ਼ਾ ਜਿਹੜਾ ਹੈ ਔਰ ਕਿਹੜੇ ਕਿਹੜੇ ਮੁੱਦੇ ਰਹਿਣ ਵਾਲੇ ਆ, ਇਹਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਅਮੋਲਕ ਹੁੰਦਲ ਜੀ, ਜੋ ਕਿ ਕਿਸਾਨ ਮੋਰਚਾ ਜ਼ਿਲ੍ਹਾ ਮਹਾਮੰਤਰੀ ਨੇ ਭਾਰਤੀ ਜਨਤਾ ਪਾਰਟੀ। ਸਰ, ਬਹੁਤ ਬਹੁਤ ਸਵਾਗਤ ਹੈ ਸਰ। ਅ, ਸਰ, ਅ, ਕਿਸ ਤਰੀਕੇ ਨਾਲ ਇਹ ਦੇਖਦੇ ਹੋ ਇਹਨਾਂ ਚੋਣਾਂ?
ਚੋਣਾਂ ਦੇਖੋ, ਅਸੀਂ ਤਾਂ ਆਪਣੀ ਪਾਰਟੀ ਦੇ ਹੱਕ 'ਚ ਬੜੇ ਜ਼ੋਰ ਨਾਲ ਪ੍ਰਚਾਰ ਕਰ ਰਹੇ ਹਾਂ, ਕਿਉਂਕਿ ਬੀਜੇਪੀ ਜਿਹੜੀ ਹੈ ਰਾਸ਼ਟਰ ਹਿੱਤ ਦੀ ਪਾਰਟੀ ਹੈ ਔਰ ਭਾਰਤੀ ਜਨਤਾ ਪਾਰਟੀ ਭਾਰਤ ਦੀ ਜਨਤਾ ਦੀ ਪਾਰਟੀ ਹੈ ਅਤੇ ਇਸ ਕਰਕੇ ਜਿਹੜੀ ਰਾਸ਼ਟਰ ਹਿੱਤ ਪਾਰਟੀ ਜੋ ਦੇਸ਼ ਦਾ ਗੌਰਵ ਵਧਾਉਂਦੀ ਹੈ, ਕਿਉਂਕਿ ਮੋਦੀ ਜੀ ਦੇ ਆਉਣ ਤੋਂ ਬਾਅਦ ਇੱਥੇ ਬੜੀ ਤਰੱਕੀ ਹੋਈ ਹੈ। ਪੂਰੇ ਵਰਲਡ 'ਚ ਇੱਕ ਹਿੰਦੁਸਤਾਨ ਇੱਕ ਤਾਕਤ ਬਣ ਕੇ ਉੱਭਰਿਆ ਹੈ ਅਤੇ ਸਾਰੇ ਹਿੰਦੁਸਤਾਨ ਦਾ ਦੇਸ਼ ਆਦਰ ਕਰ ਰਿਹਾ, ਸਾਰੇ ਦੋਸ਼ ਦੋਸਤੀ ਦਾ ਹੱਥ ਵਧਾ ਕੇ ਰਾਜੀ ਨੇ ਹਿੰਦੁਸਤਾਨ ਵੱਲ। ਔਰ ਜਿਹੜੇ ਸਾਡੇ ਵਿਰੋਧੀ ਮੁਲਕ ਸੀ ਉਹ ਵੀ ਘਬਰਾਏ ਹੋਏ ਨੇ ਕਿ ਮੋਦੀ ਜੀ ਦੀ ਕਾਰਜਸ਼ੈਲੀ ਨੂੰ ਦੇਖ ਕੇ ਕਿ ਕਿੰਨਾ ਅੱਛਾ ਉਹਨਾਂ ਨੇ ਆਪਣੇ ਦੇਸ਼ ਨੂੰ ਅੱਗੇ ਲਿਜਾ ਰਹੇ ਨੇ, ਅਤੇ ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਅਸੀਂ ਸਾਰੇ ਬੜੇ ਜ਼ੋਰ ਨਾਲ ਖੜ੍ਹੇ ਹਾਂ ਔਰ ਬੜੇ
ਅ, ਅ, ਕਿਸਾਨ ਮੋਰਚਾ ਦੇ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਮਹਾਮੰਤਰੀ ਹੋ। ਅ, ਕਿਸਾਨ ਬਹੁਤ ਜ਼ਿਆਦਾ ਵਿਰੋਧ ਦੇ ਵਿੱਚ ਨੇ, ਕਿਤੇ ਨਾ ਕਿਸਾਨ ਜਾਂ ਕਿਸਾਨ ਯੂਨੀਅਨ ਅਸੀਂ ਕਹਿ ਸਕਦੇ ਹਾਂ। ਹਾਲਾਂਕਿ ਮੋਦੀ ਸਾਹਿਬ ਸਿੱਖ ਧਰਮ ਦਾ ਬੜਾ ਸਤਿਕਾਰ ਕਰਦੇ ਆ ਔਰ ਬਹੁਤ ਵਾਰੀ ਇਸ ਤਰ੍ਹਾਂ ਵੀ ਦੇਖਣ ਨੂੰ ਮਿਲਦਾ ਕਿ ਬਹੁਤ ਸਾਰੇ ਫੈਸਲੇ ਸਿੱਖਾਂ ਦੇ ਫੇਵਰ ਦੇ ਵਿੱਚ, ਜਿਸ ਤਰ੍ਹਾਂ ਕਰਤਾਰਪੁਰ ਲਾਂਘਾ ਖੋਲ੍ਹਣਾ, ਛੇ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ ਵਿੱਚ ਪਾਉਣਾ। ਕੀ ਅ, ਫਰਕ ਦੇਖਦੇ ਹੋ, ਕਿਉਂ ਇਸ ਤਰੀਕੇ ਦਾ ਜਿਹੜਾ ਪੰਜਾਬ ਦਾ ਮਾਹੌਲ ਬਣਦਾ ਜਾ ਰਿਹਾ?
ਕਿਸਾਨਾਂ ਨੂੰ ਤਾਂ ਵਿਰੋਧੀ ਪਾਰਟੀਆਂ ਨੇ ਗੁੰਮਰਾਹ ਕੀਤਾ ਹੋਇਆ ਜੀ।
ਸ਼ਾਇਦ ਉਹ ਜੋ ਮੋਦੀ ਜੀ ਨੇ ਕਿਸਾਨਾਂ ਲਈ ਕਾਨੂੰਨ ਲਿਆਂਦਾ ਸੀ, ਸ਼ਾਇਦ ਆਪਸੀ ਕੋਈ ਤਾਲਮੇਲ ਨਹੀਂ ਅੱਛੀ ਤਰ੍ਹਾਂ ਬਣ ਸਕਿਆ, ਜਿਹਦੇ ਲਈ ਮੋਦੀ ਜੀ ਨੇ ਇਹ ਵੀ ਮਾਫੀ ਮੰਗੀ ਉਦੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ 'ਤੇ, ਔਰ ਕਿਹਾ ਕਿ ਸ਼ਾਇਦ ਮੇਰੇ ਮੇਰੇ ਕੋਲ ਇਹ ਕੋਈ ਗਲਤੀ ਹੋ ਗਈ ਜਾਂ ਜਿਹੜਾ ਮੈਂ ਇਹਨਾਂ ਨੂੰ ਸਮਝਾ ਨਹੀਂ ਸਕਿਆ, ਕਿਉਂਕਿ ਇਹ ਹਿੱਤਾਂ ਦੇ ਲਈ ਉਹਨਾਂ ਨੇ ਸੋਚ ਕੇ ਲਿਆਂਦਾ ਸੀ। ਤਾਂ ਜੋ ਕਿਸਾਨ ਆ, ਸਾਰੇ ਕਿਸਾਨ ਤਾਂ ਨਹੀਂ, ਕੁਛ ਜਥੇਬੰਦੀਆਂ ਜਿਹੜੀਆਂ ਵਾ ਉਹ ਉਹਨਾਂ ਨੂੰ ਕੁਛ ਦੂਜੀਆਂ ਪਾਰਟੀਆਂ ਨੇ ਗੁੰਮਰਾਹ ਕੀਤਾ ਹੋਇਆ। ਇਸ ਕਰਕੇ ਇਹ ਮੁੱਦਾ ਜਿਹੜਾ, ਬਾਕੀ ਕਰਤਾਰਪੁਰ ਸਾਹਿਬ ਦਾ ਲਾਂਘਾ, ਗੁਰੂ ਗੋਬਿੰਦ ਸਿੰਘ ਜੀ ਦੀ ਬੱਚਿਆਂ ਦੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਔਰ ਗੁਰੂ ਗ੍ਰੰਥ ਸਾਹਿਬ ਨੂੰ ਸੁਰੱਖਿਅਤ ਲਿਆਉਣਾ ਅਫਗਾਨਿਸਤਾਨ ਤੋਂ, ਸਿੱਖਾਂ ਲਈ ਹੋਰ ਵੀ ਚਾਰ ਸੌ ਸਾਲਾ ਗੁਰੂ ਸਾਹਿਬ ਦਾ ਦਿੱਲੀ 'ਚ ਮਨਾਇਆ ਲਾਲ ਕਿਲ੍ਹੇ ਦੇ ਅੰਦਰ। ਮੋਦੀ ਜੀ ਸਿੱਖ ਧਰਮ ਪ੍ਰਤੀ ਔਰ ਆਪਣੇ ਦੇਸ਼ ਦੇ ਸਭ ਲੋਕਾਂ ਪ੍ਰਤੀ ਬੜੇ ਇੱਕ ਜ਼ਿੰਮੇਵਾਰ ਵਿਅਕਤੀ ਹੈ ਔਰ ਸਿੱਖਾਂ ਨੂੰ ਨਾਲ ਲੈ ਕੇ ਚੱਲਣ ਵਾਲੇ, ਕਿਉਂਕਿ ਸਿੱਖ ਇੱਕ ਤਾਕਤ ਹੈ ਹਿੰਦੁਸਤਾਨ ਦੀ, ਔਰ ਜੇ ਕੋਈ ਵਿਰੋਧੀ ਦੇਸ਼ ਮਤਲਬ ਕੋਈ ਹਮਲਾ ਕਰਦਾ ਤਾਂ ਸਿੱਖ ਨਾਲ ਹੋ ਕੇ ਬਰਾਬਰ ਔਰ ਅੱਗੇ ਲੜ ਹੋ ਕੇ ਲੜਨ ਵਾਲੀ ਕੌਮ ਆ, ਇੱਕ ਨਿਡਰ ਕੌਮ ਆ। ਇਸ ਕਰਕੇ ਸਾਰੇ ਬੀਜੇਪੀ ਦੇ ਜਿਹੜੇ ਵਰਕਰ ਜਾਂ ਮੋਦੀ ਸਾਹਿਬ ਜਾਂ ਹੋਰ ਵੀ ਸਾਰੇ ਸਿੱਖ ਕੌਮ ਦਾ ਬਹੁਤ ਸਨਮਾਨ ਕਰਦੇ।
ਚੋਣ ਮੈਦਾਨ ਭਖਿਆ ਹੋਇਆ, ਬੀਜੇਪੀ ਆਪਣੇ ਪ੍ਰਚਾਰ ਪ੍ਰਸਾਰ ਦੇ ਵਿੱਚ ਲੱਗੀ। ਕਿਹੜੇ ਕਿਹੜੇ ਮੁੱਦੇ ਮੋਟੇ ਤੌਰ ਦੇ ਉੱਤੇ ਤੁਸੀਂ ਦੇਖਦੇ ਹੋ, ਕਿਉਂਕਿ ਪੰਜਾਬ 'ਚ ਆਪ ਸਰਕਾਰ ਔਰ ਕਿਹੜੇ ਕਿਹੜੇ ਫਰੰਟ ਦੇ ਉੱਤੇ ਆਪ ਸਰਕਾਰ ਨੂੰ ਤੁਸੀਂ ਘੇਰ ਰਹੇ ਹੋ?
ਦੇਖਿਓ ਜੀ, ਆਪ ਸਰਕਾਰ ਨੇ ਇੱਕ ਤਾਂ ਕਿਹਾ ਸੀ ਅਸੀਂ ਮਾਈਨਿੰਗ ਬੰਦ ਕਰਾਵਾਂਗੇ, ਰੇਤਾ ਬਜਰੀ ਸਸਤੀ ਕਰਾ ਦਾਂਗੇ, ਆਮ ਵਰਗ ਇਹ ਔਰਤਾਂ ਨੂੰ ਇੱਕ ਇੱਕ ਹਜ਼ਾਰ ਅਸੀਂ ਪੈਨਸ਼ਨ ਦੇਵਾਂਗੇ, ਹਰ ਮਹੀਨੇ ਉਹਨਾਂ ਨੂੰ ਇੱਕ ਹਜ਼ਾਰ ਰੁਪਇਆ। ਜਿਹੜਾ ਉਹਨਾਂ ਨੇ ਖਾਸ ਕਰਕੇ ਜਿਹੜੀ ਔਰਤ ਜਿਹੜੀ ਆਪਣੀ ਹਿੰਦੁਸਤਾਨ ਦੀ ਇੱਕ ਸਤਿਕਾਰ ਦਾ ਪਾਤਰ ਆ, ਉਹਦੇ ਨਾਲ ਉਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ। ਇਸ ਕਰਕੇ ਇਹ ਪਾਰਟੀ ਜਿਹੜੀ ਇਹ ਐਕਚੁਅਲ ਇਸ ਪਾਰਟੀ 'ਚ ਕੁਛ ਲੋਕ ਤਾਂ ਹੈਗੇ ਜਿਹੜੇ ਦੂਜੀਆਂ ਪਾਰਟੀਆਂ 'ਚੋਂ ਆਏ ਹੋਣਗੇ, ਮਿਹਨਤ ਕਰਕੇ ਆਏ ਹੋਣਗੇ ਜਾਂ ਰਾਜਨੀਤੀ ਨੂੰ ਸਮਝਦੇ ਹੋਣਗੇ। ਕੁਛ ਇੱਦਾਂ ਦੇ ਲੋਕ ਇਸ ਪਾਰਟੀਆਂ 'ਚ ਐਮ ਐਲ ਏ ਬਣ ਗਏ ਜਿਨ੍ਹਾਂ ਨੂੰ ਕੁਛ ਪਤਾ ਹੀ ਨਹੀਂ ਸੀਗਾ ਔਰ ਉਹ ਉਹ ਪੰਜਾਬ ਨੂੰ ਅੱਛੀ ਤਰ੍ਹਾਂ ਨਹੀਂ ਚਲਾ ਪਾ ਰਹੇ। ਅਤੇ ਇਸ ਕਰਕੇ ਬੜੇ ਮੁੱਦੇ ਨੇ ਜਿਹੜੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਪੰਜਾਬ ਨੂੰ, ਪੰਜਾਬ ਦੇ ਉੱਤੇ ਕਈ ਗੁਣਾ ਹੋਰ ਕਰਜ਼ਾ ਇਹਨਾਂ ਨੇ ਵਧਾ ਦਿੱਤਾ ਆ। ਔਰ ਹੁਣ ਦੇਖੋ ਸ਼ਰਾਬ ਮਾਫੀਆ, ਨਸ਼ੇ ਦੇ ਮੁੱਦਿਆਂ ਨੂੰ ਲੈ ਕੇ ਆਏ ਸੀ। ਇੱਥੇ ਬੇਟ 'ਚ ਹੀ ਕੁਛ ਪਿੰਡ ਇੱਦਾਂ ਦੇ ਨੇ ਜਿੱਥੇ ਉਹ ਲੋਕ ਦੱਸਦੇ ਨੇ ਸਾਡੇ, ਜਦੋਂ ਸਾਡੇ ਕੋਈ ਕਾਰਜਕ੍ਰਮ ਹੁੰਦੇ ਨੇ, ਉਹ ਕਹਿੰਦੇ ਨੇ ਇੱਥੇ ਗੁਰਦਾਸਪੁਰ ਵੱਲੋਂ ਸਾਈਡ ਤੋਂ ਕੁਛ ਲੋਕ ਅਣਜਾਣੇ ਆਉਂਦੇ, ਗੱਡੀਆਂ ਆਉਂਦੀਆਂ ਨੇ, ਉਹ ਇੱਥੇ ਨਸ਼ਾ ਸਪਲਾਈ ਕਰਕੇ ਜਾਂਦੇ ਆ। ਇਸ ਕਰਕੇ ਭਗਵੰਤ ਮਾਨ ਜੀ ਨੇ ਜਿੰਨੇ ਕੋਈ ਪੰਜਾਬੀਆਂ ਨਾਲ ਵਾਅਦੇ ਕੀਤੇ, ਸਭ ਝੂਠੇ ਕੀਤੇ ਆ, ਕੋਈ ਉਹ ਪੂਰਾ ਕਰ ਨਹੀਂ ਪਾ ਰਹੇ। ਮੁਲਾਜ਼ਮਾਂ ਦੀ ਤਨਖਾਹ ਸਮੇਂ 'ਤੇ ਸਿਰ ਨਹੀਂ ਆ ਰਹੀ ਅਤੇ ਇਸ ਕਰਕੇ ਬੜੇ ਮੁੱਦੇ ਆ। ਪੰਜਾਬ 'ਚ ਕੋਈ ਇੰਡਸਟਰੀ ਨਹੀਂ ਲੱਗ ਰਹੀ, ਸਾਰੇ ਲੋਕ ਇੱਥੋਂ ਇੰਡਸਟਰੀ ਵਾਲੇ ਪਲਾਇਨ ਕਰ ਰਹੇ, ਕੋਈ ਜੰਮੂ ਵੱਲ ਜਾ ਰਿਹਾ, ਕੋਈ ਦੂਜੇ ਪਾਸੇ ਆ ਰਿਹਾ। ਪੰਜਾਬ ਪਹਿਲੇ ਨੰਬਰ ਦੀ ਸਟੇਟ ਹੀ ਹੁਣ ਅੱਜ ਮੈਨੂੰ ਲੱਗਦਾ ਵੀਹ ਤੋਂ ਵੀ ਪਿੱਛੇ ਚਲੇ ਗਈ ਹੈ। ਔਰ ਇੰਨੀ ਉਹ ਧਰਤੀ ਉਪਜਾਊ ਹੋਣ ਦੇ ਇੰਨੇ ਸਾਨੂੰ ਜਿਹੜੇ ਕੁਦਰਤੀ ਵਸੀਲੇ ਮਿਲੇ ਆ ਜਿਹੜੇ, ਉਹਨਾਂ ਸਭ ਦੇ ਬਾਵਜੂਦ ਵੀ ਅਸੀਂ ਪਿਛੜ ਰਹੇ ਹਾਂ।
ਵਾਤਾਵਰਨ ਇੱਕ ਬਹੁਤ ਵੱਡਾ ਮੁੱਦਾ ਹੈ। ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਉੱਤੇ ਹਮੇਸ਼ਾ ਹੀ ਬਲੇਮ ਵੀ ਲੱਗਦਾ ਰਿਹਾ ਕਿ ਕਿਸਾਨ ਜਿਹੜੇ ਆ ਉਹ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲਗਾ ਰਹੇ। ਇਸ ਇਲੈਕਸ਼ਨ ਦੇ ਦੌਰਾਨ ਇੱਦਾਂ ਲੱਗਦਾ ਕਿ ਇੱਦਾਂ ਫ੍ਰੀ ਹੈਂਡ ਦੇ ਦਿੱਤਾ। ਦਰਖਤ ਦ- ਸੜ ਸੜ ਰਹੇ ਨੇ ਸੜਕਾਂ ਦੇ ਕਿਨਾਰੇ, ਜਿਹੜੇ ਆ ਜਿੰਨੇ ਵੀ ਜੀਵ ਜੰਤੂ ਜਿਹੜੇ ਉਹ ਵੀ ਸੜ ਰਹੇ। ਇਹਦੇ ਉੱਤੇ ਨਕੇਲ ਕਿੱਦਾਂ ਪਾਈ ਜਾ ਸਕਦੀ, ਕਿੱਦਾਂ ਕਿਸਾਨਾਂ ਨੂੰ ਕਨਵਿੰਸ ਕੀਤਾ ਜਾ ਸਕਦਾ ਕਿ ਨਾੜ ਨੂੰ ਅੱਗ ਨਾ ਲਗਾਈ ਜਾਏ?
ਨਹੀਂ, ਹੁਣ ਉਨੀ ਗੱਲ ਨਹੀਂ ਰਹੀ। ਮੈਨੂੰ ਲੱਗਦਾ ਕਿ ਕਿਸਾਨ ਉਨੀ ਨਾੜ ਨੂੰ ਅੱਗ ਨਹੀਂ ਕੋਈ, ਹੁਣ ਇੱਦਾਂ ਦੇ ਔਜ਼ਾਰ ਆ ਰਹੇ ਆ ਸੈਂਟਰ ਵੱਲੋਂ, ਕੋਈ ਕਾਫੀ ਉਹ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਵਾ। ਇੱਦਾਂ ਦੇ ਔਜ਼ਾਰ ਆ ਰਹੇ ਜਿੰਨਾ ਕਿ ਉਹਨੂੰ ਮਿੱਟੀ 'ਚ ਹੀ ਉਹਨੂੰ ਕੁਤਰ ਦਿੰਦੇ ਆ। ਔਰ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ 'ਚ ਇਹਨਾਂ ਚੀਜ਼ਾਂ ਨੂੰ ਲੈ ਕੇ, ਕਿਉਂਕਿ ਮੋਦੀ ਸਾਹਿਬ ਕੁਦਰਤੀ ਖੇਤੀ ਨੂੰ ਵੀ ਬੜਾ ਉਜਾਗਰ ਕਰ ਰਹੇ ਆ, ਕੁਦਰਤੀ ਖੇਤੀ ਕੀ ਜਿੱਦਾਂ ਆਪਾਂ ਯੂਰੀਏ ਰਹਿਤ, ਕਿਉਂਕਿ ਇਹਨਾਂ ਚੀਜ਼ਾਂ ਨਾਲ ਕਈ ਲੋਕਾਂ ਨੂੰ ਰੋਟੀ ਹੀ ਪਚਣੋਂ ਹਟ ਗਈ। ਕਈ ਡਾਕਟਰ ਕਹਿਣ ਲੱਗ ਪਏ ਕਿ ਦੁੱਧ ਹੀ ਹਾਨੀਕਾਰਕ ਆ, ਕਿਉਂਕਿ ਇੱਕ ਜਿਹੜੀ ਫੀਡ ਦਾ ਫਾਰਮੂਲਾ ਨਾ, ਮਤਲਬ ਪੰਜਾਬ ਸਰਕਾਰ ਬਾਕੀ ਇਸ ਫੀਡ ਦੇ ਫਾਰਮੂਲੇ 'ਚ ਥੋੜ੍ਹਾ ਜਿਹਾ ਇਹ ਅਲਾਊਡ ਹੈ ਕਿ ਥੋੜ੍ਹਾ ਯੂਰੀਆ ਪਾਓ, ਜਿੱਦਾਂ ਜਿਹੜਾ ਪਸ਼ੂ ਦੇ ਸਿੱਧਾ ਅੰਦਰ ਜਾਂਦਾ। ਇਹਨਾਂ ਪਸ਼ੂ ਜਿਹੜਾ ਗਰਭ ਧਾਰਨ ਕਰਨ 'ਚ ਵੀ ਉਹਨੂੰ ਆਉਣ ਵਾਲੇ ਸਮੇਂ 'ਚ ਸਮੱਸਿਆ ਹੁੰਦੀ। ਲੋਕ ਸੜਕਾਂ 'ਤੇ ਛੱਡ ਰਹੇ ਜਿਹੜੇ ਅਵਾਰਾ, ਯਾਨੀ ਆਪਾਂ ਪਸ਼ੂਆਂ ਦੀ ਗਿਣਤੀ ਵੱਧ ਰਹੀ ਹੈ। ਇਸ ਕਰਕੇ ਬੜੇ ਇੱਦਾਂ ਦੇ ਮੁੱਦੇ ਆ ਅਤੇ ਇਸ ਕਰਕੇ ਇਹਨਾਂ ਸਭ 'ਚ ਸੁਧਾਰ ਲਿਆਉਣਾ ਹੀ ਪੈਣਾ ਆਉਣ ਵਾਲੇ ਸਮੇਂ 'ਚ।
ਕਾਨੂੰਨ ਵਿਵਸਥਾ ਨੂੰ ਪੰਜਾਬ 'ਚ ਤੁਸੀਂ ਕਿੱਦਾਂ ਦੇਖਦੇ ਹੋ? ਆਏ ਦਿਨ ਅਸੀਂ ਦੇ ਚੇਨ ਸਨੈਚਿੰਗ ਦੀਆਂ, ਮੋਬਾਈਲ ਛੀਨ ਲੈਣਾ ਜਾਂ ਅ, ਲੜਾਈ ਝਗੜਾ, ਵਾਇਲੈਂਸ ਜਿਹੜੀ ਹੈ, ਜਿਹੜੀ ਟੋਲਰੈਂਸ ਖਤਮ ਹੁੰਦੀ ਜਾ ਰਹੀ, ਸੋ ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਸਿੱਧੂ ਮੂਸੇਵਾਲੇ ਤੋਂ ਹੀ ਪਤਾ ਲੱਗ ਗਿਆ ਸੀ ਉਹਦੀ ਮੌਤ ਤੋਂ ਵੀ ਪੰਜਾਬ ਦੀ ਸਥਿਤੀ ਕਿੱਦਾਂ ਦੀ ਹੈ। ਔਰ ਇਹਨਾਂ ਦੀ ਬੜੀ ਵੱਡੀ ਭੁੱਲ ਸੀ ਉਹਦੇ ਸਿਕਿਉਰਿਟੀ ਵਾਪਸ ਲੈਣਾ। ਇਹ ਇਹ ਪੰਜਾਬ ਸਰਕਾਰ ਇਹ ਨੰਬਰ ਬਣਾ ਰਹੀ ਲੋਕਾਂ 'ਚ ਕਿ ਅਸੀਂ ਆਮ ਬੰਦਿਆਂ ਨੂੰ ਐ ਸਿਕਿਉਰਿਟੀ ਵੀ ਨਹੀਂ ਦੇ ਰਹੀ, ਖਰਚਾ ਘਟਾ ਰਹੇ ਹਾਂ। ਬੜਾ ਵੱਡਾ ਨੁਕਸਾਨ ਕਰਾ ਲਿਆ ਉਹਨਾਂ ਨੇ। ਇਸ ਕਰਕੇ ਜਿਹੜੇ ਹੁਣ ਲੋਕ ਕੋਈ ਚੇਨ ਖੋਹ ਕੇ ਲੈ ਜਾਂਦੇ ਆ, ਕੋਈ ਲੇਡੀ ਸੁਰੱਖਿਅਤ ਨਹੀਂ ਗੀ, ਬੱਚੇ ਬੇਰੁਜ਼ਗਾਰ ਹੋਣ ਕਰਕੇ ਨਸ਼ੇ ਕਰਨ ਲੱਗ ਪੈਂਦੇ, ਨਸ਼ੇ ਕਰਕੇ ਜਦੋਂ ਉਹਨਾਂ ਨੂੰ ਨਸ਼ਾ ਲਈ ਪੈਸੇ ਨਹੀਂ ਲੱਭਦੇ ਤਾਂ ਉਹ ਲੋਕਾਂ ਦਾ ਸਮਾਨ ਖੋਹਦੇ ਆ। ਸਾਡੇ ਲਾਗੇ ਇੱਥੇ ਫਤਨ ਚੱਕ 'ਚ ਮੱਝਾਂ ਚੋਰੀ ਹੋ ਗਈਆਂ ਜੀ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਸੀ ਸੀ ਟੀ ਕੈਮਰੇ 'ਚ ਚੋਰ ਆਉਣ ਡਏ ਆ, ਕਿੱਦਾਂ ਪਹਿਲਾਂ ਮੋਟਰਸਾਈਕਲ 'ਤੇ ਆਉਂਦੇ ਆ, ਫਿਰ ਗੱਡੀ ਲੈ ਕੇ ਜਾਂਦੇ ਆ ਸਾਰਾ, ਅੱਜ ਤੱਕ ਚੋਰ ਨਹੀਂ ਫੜੇ ਜਾਂਦੇ। ਮਤਲਬ ਕਾਨੂੰਨ ਵਿਵਸਥਾ ਸਭ ਭੰਗ ਹੈ ਜੀ ਇੱਥੇ ਪੰਜਾਬ 'ਚ।
ਅ, ਸਰ, ਅ, ਵਿਦੇਸ਼ ਦੇ ਵਿੱਚ ਜਾਣ ਦਾ ਬਹੁਤ ਜ਼ਿਆਦਾ ਚੱਲਣ ਪਲਾਨ ਹੋ ਰਿਹਾ ਇੱਕ ਕਿਸਮ ਦੇ ਨਾਲ। ਅਸੀਂ ਕਹਿ ਰਹੇ ਪੰਜਾਬ ਦੇ ਵਿੱਚ ਯੂਥ ਜਿਹੜਾ ਆ ਉਹ ਸਾਰੇ ਦਾ ਸਾਰਾ ਵਿਦੇਸ਼ਾਂ ਵਿੱਚ ਬੈਠ ਗਿਆ ਜਾ ਕੇ, ਤਾਂ ਪੰਜਾਬ ਦੇ ਵਿੱਚ ਕਾਰੋਬਾਰ ਵੀ ਉਹਦੇ ਨਾਲ ਪ੍ਰਭਾਵਿਤ ਹੋ ਰਿਹਾ। ਕਿੱਦਾਂ ਅਸੀਂ ਪੰਜਾਬੀਅਤ, ਰੰਗਲਾ ਪੰਜਾਬ ਬਣਾਉਣਾ ਤੇ ਉਹਨਾਂ ਨੂੰ ਵਾਪਸ ਲਿਆ ਕੇ ਪੰਜਾਬ 'ਚ ਵਸ ਵਸਾ ਸਕਦੇ?
ਜੀ, ਇਹਦੇ ਲਈ ਤਾਂ ਦੇਖੋ, ਜਿੱਦਾਂ ਦੂਜੀਆਂ ਸਟੇਟਾਂ 'ਚ ਬੀ ਜੇ ਪੀ ਦੀ ਸਰਕਾਰ ਆਈ, ਉੱਥੇ ਵਿਕਾਸ ਹੋਇਆ। ਇੱਕ ਵਾਰੀ ਪੰਜਾਬੀਆਂ ਨੂੰ ਨਾ ਬੀ ਜੇ ਪੀ ਦੀ ਸਰਕਾਰ ਇੱਥੇ ਲਿਆਉਣੀ ਚਾਹੀਦੀ ਹੈ। ਉਹ ਇੱਦਾਂ ਦੇ ਮਤਲਬ ਬੀ ਜੇ ਪੀ ਵਿਕਾਸ ਕਰੇਗੀ, ਮਤਲਬ ਵਿਕਾਸ ਦੀ ਜਦੋਂ ਡਬਲ ਇੰਜਨ ਦੀ ਸਰਕਾਰ ਬਣੀ ਸੈਂਟਰ 'ਚ ਵੀ ਅਤੇ ਇੱਥੇ ਵੀ, ਅਸੀਂ ਇੱਦਾਂ ਦਾ ਵਿਕਾਸ ਕਰਾਂਗੇ ਕਿ ਪੰਜਾਬੀਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਏਗੀ।
ਕੱਲ੍ਹ ਨਰਿੰਦਰ ਮੋਦੀ ਪ੍ਰਾਈਮ ਮਿਨਿਸਟਰ ਦੇਸ਼ ਦੇ ਹੁਸ਼ਿਆਰਪੁਰ ਦੇ ਵਿੱਚ ਜਨ ਸਭਾ ਨੂੰ ਸੰਬੋਧਿਤ ਕਰ ਰਹੇ, ਕਿੰਨਾ ਕੁ ਪ੍ਰਭਾਵ ਜਿਹੜਾ ਤੁਸੀਂ ਦੇਖਦੇ ਹੋ ਔਰ ਅਨੀਤਾ ਸੋਮ ਪ੍ਰਕਾਸ਼ ਜਿਹੜੇ ਆ ਇਸ ਮੈਦਾਨ ਦੇ ਵਿੱਚ ਨੇ, ਸੋ ਸੀਟ ਦੇ ਉੱਤੇ ਕਿੰਨੇ ਕੁ ਪਰਸੈਂਟ ਚਾਂਸਸ ਜਿਹੜੇ ਤੁਹਾਨੂੰ ਲੱਗਦੇ ਆ, ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ?
ਦੇਖੋ, ਸਾਡਾ ਏਰੀਆ ਤਾਂ ਠੀਕ ਹੈ, ਮੈਂ ਬਾਕੀ ਵਿਧਾਨ ਸਭਾ 'ਚ ਨਹੀਂ ਗਿਆ। ਔਰ ਪ੍ਰਧਾਨ ਮੰਤਰੀ ਜੀ ਦੇ ਆਉਣ ਨਾਲ, ਇੱਕ ਪ੍ਰਧਾਨ ਮੰਤਰੀ ਜੀ ਇੱਕ ਚਿਹਰਾ ਨੇ, ਉਹਨਾਂ ਦੇ ਆਉਣ ਨਾਲ ਲੋਕ ਉਹਨਾਂ ਦੇ ਫੈਨ ਨੇ, ਉਹਨਾਂ ਦੇ ਆਉਣ ਨਾਲ ਇਹ ਸੀਟ ਦੀ ਜਿੱਤ ਜਿਹੜੀ ਪ੍ਰਾਪਤੀ ਵੱਲ ਅਸੀਂ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਵਾਂਗੇ। ਹਾਂਜੀ।
ਸੋ ਚਾਰ ਸੌ ਪਾਰ ਦਾ ਜਿਹੜਾ ਨਾਅਰਾ ਦਿੱਤਾ, ਉਸ ਸਟੈਂਡ ਦੇ ਉੱਤੇ ਤੁਸੀਂ ਕਿੱਥੇ ਕੁ ਦੇਖਦੇ ਹੋ ਬੀਜੇਪੀ?
ਚਾਰ ਸੌ ਤੋਂ ਪਾਰ ਕਰਾਂਗੇ ਜੀ। ਹਾਂਜੀ।
ਸੋ ਕੀ ਮੈਸੇਜ ਜਿਹੜਾ ਕੱਲ੍ਹ ਵੋਟਰਸ ਨੂੰ ਦੇਣਾ ਚਾਹੋਗੇ ਤਾਂ ਕਿ ਇੱਕ ਜੂਨ ਨੂੰ ਜਿਹੜਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਔਰ VOTING percentage ਵੀ ਡਾਊਨ ਜਾ ਰਹੀ ਹੈ, ਸੋ ਇਸ ਨੂੰ ਕਿਸ ਤਰੀਕੇ ਨਾਲ ਅਸੀਂ ਹਾਈ ਕਰ ਸਕਦੇ ਹਾਂ ਔਰ ਲੋਕ ਜਿਹੜੇ ਵੱਧ ਤੋਂ ਵੱਧ VOTING ਕਰਨ?
ਦੇਖੋ ਜੀ, ਪੰਜ ਸਾਲ ਬਾਅਦ ਮੌਕਾ ਮਿਲਣਾ ਹੈ। ਜੇ ਆਪਾਂ ਕੋਈ ਗਲਤ ਸਰਕਾਰ ਚੁਣ ਲੈਂਦੇ ਹਾਂ ਅਤੇ ਫਿਰ ਪੰਜ ਸਾਲ ਆਪਾਂ ਸਮਝ ਲਓ ਵੀ ਹੱਥਾਂ ਨੂੰ ਦੰਦੀਆਂ ਵੱਢਣ ਵਾਲੀ ਗੱਲ ਆ ਕਿ ਅਸੀਂ ਗਲਤੀ ਕਰ ਲਈ। ਇਸ ਕਰਕੇ ਆਰਾਮ ਕਰਨ ਦਾ ਇਹ ਦਿਨ ਨਹੀਂ ਗਾ, ਇੱਕ ਦਿਨ ਆਉਣਾ ਹੈ ਪੰਜ ਸਾਲ ਬਾਅਦ। ਇਸ ਦਿਨ 'ਚ ਸਭ ਨੂੰ ਆਪਾਂ ਨੂੰ ਵੋਟ ਜਾ ਕੇ ਕਰਨੀ ਚਾਹੀਦੀ, ਕਿਉਂਕਿ ਆਪਾਂ ਨੂੰ ਵੋਟ ਦਾ ਅਧਿਕਾਰ ਮਿਲਿਆ, ਸਰਕਾਰ ਚੁਣਨ ਦਾ ਅਧਿਕਾਰ ਮਿਲਿਆ ਔਰ ਦੇਸ਼ ਹਿੱਤ ਦੀ ਪਾਰਟੀ ਲਈ ਵੋਟ ਕਰਨੀ ਚਾਹੀਦੀ। ਉਹ ਸਭ ਨੂੰ ਪਤਾ ਹੈ ਕਿ ਦੇਸ਼ ਹਿੱਤ ਦੀ ਪਾਰਟੀ ਕੌਣ ਆ। ਅੱਜ ਪਾਕਿਸਤਾਨ ਵੀ ਇਹ ਚਾਹ ਰਿਹਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਨਾ ਬਣ ਜਾਣ। ਕਿਉਂ? ਕਿਉਂਕਿ ਪਾਕਿਸਤਾਨ ਸਾਡਾ ਦੁਸ਼ਮਣ ਆ। ਚਾਈਨਾ ਵੀ ਇਹ ਚਾਹ ਰਿਹਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਨਾ ਬਣਨ, ਕਿਉਂਕਿ ਉਹ ਸਾਡੇ ਦੁਸ਼ਮਣ ਆ। ਹਿੰਦੁਸਤਾਨ ਨੂੰ ਨੀਚਾ ਦੇਖਣਾ ਚਾਹੁੰਦੇ ਆ, ਹਿੰਦੁਸਤਾਨ ਨੂੰ ਗੁਲਾਮ ਦੇਖਣਾ ਚਾਹੁੰਦੇ ਆ, ਪਰ ਮੋਦੀ ਜੀ ਦੇ ਨੇਤਰਤਵ 'ਚ ਇਹ ਇੱਕ ਵਿਸ਼ਵ ਦੀ ਤਾਕਤ ਬਣ ਜਾ ਰਿਹਾ। ਇਸ ਕਰਕੇ ਉਹਨਾਂ ਨੂੰ ਬਹੁਤ ਡਰ ਆ, ਉਹ ਨਹੀਂ ਤਾਂ ਬਾਰ-ਬਾਰ ਪੰਗੇ ਲੈਂਦੇ, ਪੰਗੇ ਲੈਣੋਂ ਹਟ ਗਏ ਨੇ। ਅਤੇ ਇਸ ਕਰਕੇ ਸਾਰੇ ਲੋਕਾਂ ਨੂੰ ਜਾ ਕੇ ਵੋਟ ਕਰਨੀ ਚਾਹੀਦੀ ਔਰ ਮੋਦੀ ਜੀ ਦੇ ਹੱਕ 'ਚ ਵੋਟ ਕਰਨੀ ਚਾਹੀਦੀ, ਦੇਸ਼ ਹਿੱਤ ਦੇ ਹੱਕ 'ਚ ਵੋਟ ਕਰਨੀ ਚਾਹੀਦੀ।
ਸੋ ਇਹ ਸਨ ਅਮੋਲਕ ਹੁੰਦਲ ਜੀ, ਜੋ ਕਿ ਕਿਸਾਨ ਮੋਰਚਾ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਮਹਾ ਮਹਾਮੰਤਰੀ ਨੇ ਔਰ ਆਪਣਾ ਵਿਚਾਰ ਇਹਨਾਂ ਪੇਸ਼ ਕੀਤਾ ਕਿ ਕਿਸ ਤਰੀਕੇ ਨਾਲ VOTING ਵਾਲੇ ਦਿਨ ਜਿਹੜੀ ਵੱਧ ਤੋਂ ਵੱਧ VOTING ਵੀ ਕਰਨੀ ਚਾਹੀਦੀ ਔਰ ਆਪਣੀ ਪਾਰਟੀ ਦੇ ਹੱਕ ਵਿੱਚ ਪ੍ਰਚਾਰ ਵੀ ਇਹਨਾਂ ਨੇ ਕੀਤਾ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ।